ਤੇ ਹਾਂਜੀ, ਸਵਾਗਤ ਹੈ ਜੀ ਇੱਕ ਵਾਰੀ ਫੇਰ ਤੋਂ ਆਪਣੇ ਚੈਨਲ Harman boutique 188 ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਲਓ ਜੀ, ਮਾਰਨਿੰਗ ਟਾਈਮ ਦੀ ਆਪਾਂ ਛੋਟੀ ਜਿਹੀ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਜੋ ਕਿ ਸੂਟ ਆਪਣੇ ਅੱਜ ਡਿਲੀਵਰ ਆਪਾਂ ਅੱਜ ਪੈਕਿੰਗ ਕਰਾਂਗੇ, ਕਿਉਂਕਿ ਅੱਜ ਸੰਡੇ ਦੀ ਇਹ ਵੀਡੀਓ ਆਊਗੀ ਤੁਹਾਡੇ ਕੋਲੇ। ਤੇ ਲਓ ਜੀ, ਸੋਮਵਾਰ ਨੂੰ ਸਾਰੇ ਸੂਟ ਜਿਹੜੇ ਇਹ ਡਿਲੀਵਰ ਹੋ ਜਾਣਗੇ, ਕਿਉਂਕਿ ਕਾਫੀ ਟਾਈਮ ਦਾ ਆਪਣੇ ਕੋਲ ਇਹ ਆਰਡਰ ਬੁੱਕ ਸੀ ਤੇ ਜਿਹੜਾ ਆਰਡਰ ਹੈ ਕੰਪਲੀਟ ਹੋ ਚੁੱਕਿਆ। ਤੇ ਲਓ ਜੀ, ਇਹ ਆਪਣਾ ਆਰਡਰ ਸੀਗਾ US ਦਾ ਤੇ ਅੱਜ ਇਹ ਆਰਡਰ ਆਪਣਾ ਕੰਪਲੀਟ ਹੋ ਚੁੱਕਿਆ। ਇੱਕ ਸੂਟ ਰਹਿ ਗਿਆ ਸੀ, ਉਹ ਆਪਾਂ ਜਿਹੜਾ ਕੱਲ ਵਰਕ ਕਰਕੇ, ਲਓ ਜੀ, ਉਹ ਵੀ ਆਪਾਂ ਇਹ ਵੇਖੋ ਪੈਕ ਕਰਤਾ। ਤੇ ਹੁਣ ਆਪਾਂ ਨਵਾਂ ਸੂਟ ਫੇਰ ਲਗਾਵਾਂਗੇ ਪੈਕਿੰਗ। ਅੱਜ ਜਿੰਨੇ ਕੁ ਸੂਟ ਆਪਣੇ ਹਨਾ ਜ਼ਿਆਦਾ ਕੁਆਂਟਿਟੀ ਵਾਲੇ ਸੂਟ ਸੀਗੇ, ਉਹਨਾਂ ਦੀ ਅੱਜ ਜਿਹੜੇ ਪਾਰਸਲ ਲਗਾਵਾਂਗੇ, ਕਿਉਂਕਿ ਪਾਰਸਲ ਲਾਉਣ ਤੇ ਵੀ ਆਪਾਂ ਨੂੰ ਅੱਧੇ ਦਿਨ 2 ਦਿਨ ਵਾਂਗੂ ਲੱਗ ਜਾਂਦਾ ਹਨਾ। ਤੇ ਸੰਡੇ ਨੂੰ ਆਪਣਾ ਮੇਨ ਕੰਮ ਆਪਾਂ ਵਰਕ ਦਾ ਥੋੜਾ ਜਿਹਾ ਘੱਟ ਕਰਦੇ ਹਾਂ ਤੇ ਜਿਹੜਾ ਪਾਰਸਲ ਲਾਉਣ ਦਾ ਕੰਮ ਜ਼ਿਆਦਾ ਹੁੰਦਾ, ਕਿਉਂਕਿ ਜਦੋਂ ਪੈਕਿੰਗ ਹੋ ਗਈ ਸਾਰਿਆਂ ਦੀ ਹਨਾ, ਫਿਰ ਸਵੇਰੇ ਇਹ ਨਾਲ ਦੀ ਨਾਲ ਜਿਹੜੇ ਲੱਗ ਜਾਣਗੇ, ਠੀਕ ਹੈ ਜੀ। ਤੇ ਉਸ ਤੋਂ ਪਹਿਲਾਂ ਆਪਾਂ ਜਿਹੜੇ ਸੂਟ ਵਰਕ ਆਪਣੇ ਜਾ ਰਹੇ ਨੇ ਹਨਾ, ਤੇ ਉਹਦੀ ਆਪਾਂ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰ ਲਈਏ ਤਾਂ ਜੋ ਤੁਹਾਨੂੰ ਪਤਾ ਲੱਗ ਜੇ ਵੀ ਕਿਸ ਤਰ੍ਹਾਂ ਦੇ ਨਾਰਮਲ ਜਿਹੇ ਵਰਕ ਆਪਣੇ ਕੋਲੋਂ ਹੋ ਕੇ ਜਾਂਦੇ ਨੇ। ਤੁਸੀਂ ਵੀ ਆਪਣੇ ਘੱਟ ਪ੍ਰਾਈਸ ਦੇ ਵਿੱਚ ਜਿਹੜੇ, ਜਿਵੇਂ ਕਿ ਆਪਣੀ ਘੇਰਾ ਬਾਜੂ ਦੀ ਸਟਾਰਟਿੰਗ ਆ ਹਨਾ, ਤੇ ਉਹ ਆਪਣੀ ਦੇਖੋ 550 ਤੋਂ ਸਟਾਰਟ ਹੋ ਜਾਂਦੀ ਹੈ ਹਨਾ। ਤੇ ਜੇ ਇਕੱਲਾ ਆਪਾਂ ਪੌਂਚੇ ਵਰਕ ਦੀ ਗੱਲ ਕਰੀਏ ਤੇ ਉਹ ਜਿਹੜੀ ਆਪਣੀ ਮੰਨ ਕੇ ਚੱਲੋ ਵੀ 350 ਤੋਂ ਸਟਾਰਟਿੰਗ ਹੋ ਜਾਂਦੀ ਹੈ। ਉਹ ਬਾਕੀ ਡਿਜ਼ਾਇਨ ਦੇ ਹਿਸਾਬ ਤੇ ਹੁੰਦਾ ਹੈ ਨਾ ਵੀ ਡਿਜ਼ਾਇਨ ਜਿਹੜਾ ਕਿੱਦਾਂ ਦਾ, ਠੀਕ ਹੈ ਜੀ। ਤੇ ਲਓ ਜੀ, ਇਹ ਸੂਟ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿਸ ਤਰ੍ਹਾਂ ਜਿਹੜੇ ਵਰਕ ਹੋਏ ਨੇ ਤੇ ਕਾਫੀ ਸਾਰੇ ਸੂਟ ਨੇ ਹਨਾ। ਤੇ ਕੁਛ ਕੁ ਸੂਟ ਵਿਖਾਵਾਂਗੇ, ਕੁਛ ਕੁ ਦੀਆਂ ਵੀਡੀਓ ਤੁਸੀਂ ਦੇਖੀਆਂ ਹੋਈਆਂ ਕਿਉਂਕਿ ਬਾਰ-ਬਾਰ ਹਨਾ, ਤੇ ਉਹ ਵੀਡੀਓ ਤੁਸੀਂ ਆਪਣਾ ਲਿੰਕ ਤੇ ਜਾ ਕੇ ਜਿਹੜੀ ਦੇਖ ਸਕਦੇ ਹੋ ਨਾ। ਇਹ ਤਾਂ ਉਹੀ ਜਿਹੜੇ ਫਾਰਸੀ ਸਲਵਾਰਾਂ ਨਾਲ ਸੂਟ ਜਾ ਰਹੇ ਨੇ, ਦੋ ਚਾਰ ਸੂਟ ਉਹ ਨੇ ਵਿੱਚ, ਉਹ ਆਪਾਂ ਤੁਹਾਨੂੰ ਨਹੀਂ ਦਿਖਾਵਾਂਗੇ ਹਨਾ, ਕਿਉਂਕਿ ਇਹ ਤਾਂ ਪਲੇਨ ਸੂਟ ਨੇ, ਪਲੇਨ ਹੀ ਬਣਦੇ ਨੇ। ਤੇ ਲਓ ਜੀ, ਇਹ ਵਾਲਾ ਵਰਕ ਦਿਖਾਉਣੇ ਆ ਛਿੰਦੀ ਵਰਕ ਦਾ। ਲਓ ਜੀ, ਪਸ਼ਮੀਨੇ ਦੇ ਉੱਪਰ ਸੂਟ ਰੈਡੀ ਹੋਏ ਨੇ ਸਾਰੇ ਆਪਣੇ ਇਹ। ਤੇ ਬਹੁਤ ਜਿਹੜਾ ਸਟੱਫ ਸੀਗਾ ਉਹ ਵੀ ਅਲੱਗ-ਅਲੱਗ ਤਰ੍ਹਾਂ ਦਾ ਸੀ। ਦੇਖੋ, ਇਹ ਥੋੜਾ ਜਿਹਾ ਇਸ ਤਰ੍ਹਾਂ ਦਾ ਲਾਈਨਿੰਗ ਵਾਲਾ ਸਟੱਫ ਸੀ ਤੇ ਇਹਦੇ ਉੱਤੇ ਆਪਾਂ ਦੇਖੋ ਇਹ ਕਲਰ ਪਾ ਕੇ ਤੇ ਜਿਹੜਾ ਛਿੰਦੀ ਦਾ ਵਰਕ ਕੀਤਾ ਸੀ। ਲਓ ਜੀ, ਕਾਂਟੀ ਤੋਪਾ ਕਹਿ ਲਓ, ਕ੍ਰੋਸ ਸਟਿਚ ਕਹਿ ਲਓ ਹਨਾ, ਕੁਛ ਕਹਿ ਲਓ, ਬਹੁਤ ਹੀ ਪਿਆਰਾ ਜਿਹਾ ਸਟੱਫ ਸੀ ਦੇਖੋ ਇਹ। ਲਓ ਜੀ, ਇਹ ਵਾਲਾ ਹੈਗਾ ਮੈਂ ਡਾਰਕ ਗ੍ਰੀਨ ਜੇ ਕਲਰ ਦਾ ਸੂਟ ਹੈ ਤੇ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਘੇਰਾ ਬਾਜੂ ਦਾ ਹੀ ਆਪਾਂ ਇਸ ਤਰ੍ਹਾਂ ਦਾ ਵੇਲ ਪਾ ਕੇ ਤਿਆਰ ਕੀਤਾ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਆਏ ਆ ਕੋਰਨਰ ਵਾਲਾ ਡਿਜ਼ਾਈਨ, ਇਹ ਵੀ ਹੈਗਾ ਪਸ਼ਮੀਨੇ ਤੇ। ਲਓ ਜੀ, ਇਹਦਾ ਜਿਹੜਾ ਥੋੜਾ ਜਿਹਾ ਦੇਖੋ ਉਹ 'ਚ ਚੈੱਕ ਸੀ ਤੇ ਇਹਦੇ ਥੋੜਾ ਜਿਹਾ ਪਲੇਨ ਪਸ਼ਮੀਨਾ ਹੈ ਨਾ, ਇਹਨੂੰ ਆਪਾਂ ਤਿੱਲੇ ਦੇ ਨਾਲ ਵਰਕ ਕੀਤਾ। ਦੋਨੇ ਕੋਰਨਰਾਂ ਤੇ ਇਸ ਤਰ੍ਹਾਂ ਦੇ ਫਲਾਵਰ ਪਾਏ ਨੇ ਤੇ ਇਸ ਤਰ੍ਹਾਂ ਦਾ ਹੀ ਬਾਂਹ ਤੇ ਫਲਾਵਰ ਪਾਇਆ, ਠੀਕ ਹੈ ਜੀ। ਬਹੁਤ ਹੀ ਸੋਹਣਾ ਨੇਵੀ ਬਲੂ ਦਾ ਦੇਖੋ ਇਹ ਡਾਰਕ ਡਾਰਕ ਸੂਟ ਹੈ ਤੇ ਜਿਹੜਾ ਵਰਕ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਰਹਿੰਦਾ ਹਰ ਵਕਤ, ਤੇ ਇਹਨੂੰ ਆਪਾਂ ਇਹ ਵਾਲਾ ਵਰਕ ਦੇ ਕੇ ਤਿਆਰ ਕੀਤਾ, ਠੀਕ ਹੈ ਜੀ।
ਲਓ ਜੀ, ਇਹ ਡਿਜ਼ਾਈਨ ਵੀ ਆਪਣੇ ਸੂਟ ਬਹੁਤ ਜ਼ਿਆਦਾ ਬਣ ਕੇ ਜਾਂਦੇ ਨੇ ਤੇ ਇਹ ਡਿਜ਼ਾਈਨ ਨੂੰ ਪਸੰਦ ਵੀ ਬਹੁਤ ਕੀਤਾ ਜਾਂਦਾ। ਇਹ ਵੀ ਆਪਾਂ ਦੇਖੋ ਜਿਹੜਾ ਇੱਥੇ ਵਾਈਟ ਤਿੱਲੇ ਦੇ ਨਾਲ ਤਿਆਰ ਕੀਤਾ ਤੇ ਗ੍ਰੇ ਕਲਰ ਦਾ ਇਹ ਸੂਟ ਆ। ਤੇ ਲਓ ਜੀ, ਪਿੰਕ ਤੇ ਸਿਲਵਰ ਸ਼ੇਡ ਦੇ ਨਾਲ ਵੇਖੋ ਬਹੁਤ ਸੋਹਣਾ ਟੱਚ ਦੇ ਕੇ ਜਿਹੜਾ ਆਪਾਂ ਇਸ ਤਰ੍ਹਾਂ ਦਾ ਇਹਨੂੰ ਘੇਰਾ ਬਾਜੂ ਦਾ ਵਰਕ ਦਿੱਤਾ। ਬਹੁਤ ਹੀ ਪਿਆਰੀ ਜਿਹੀ ਵੇਲ ਹੈ, ਇਸ ਤਰ੍ਹਾਂ ਦੀ ਵੇਲ ਹੀ ਜਿਹੜੀ ਇਹਦੇ ਬਾਂਹ ਤੇ ਆਊਗੀ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਹੈ। ਸਕਰੀਨਸ਼ਾਟ ਲੈ ਲਿਓ, ਕੋਈ ਡਿਜ਼ਾਈਨ ਪਸੰਦ ਹੋਇਆ ਤਾਂ ਤੁਹਾਡਾ ਸੂਟ ਜਿਹੜਾ ਨਾਲ ਦੀ ਨਾਲ ਬਣ ਜਾਣਾ। ਠੀਕ ਹੈ ਜੀ, ਕਿਉਂਕਿ ਨਾਰਮਲ ਰੇਂਜ ਦੇ ਵਿੱਚ ਆਪਣੇ ਇਦਾਂ ਦੇ ਵਰਕ ਹੀ ਜ਼ਿਆਦਾ ਹੋ ਕੇ ਜਾਂਦੇ ਨੇ ਮਸ਼ੀਨ ਵਰਕ 'ਚ। ਲਓ ਜੀ, ਇਹ ਵਾਲਾ ਸੂਟ ਆਪਣਾ ਦੇਖੋ ਕੱਟ ਵਰਕ ਕੀਤਾ ਇਸ ਤਰ੍ਹਾਂ, ਤੇ ਕੱਟ ਵਰਕ ਦੇ ਆਪਾਂ ਕੋਰਨਰ ਤੇ ਵੇਖੋ ਸਾਈਡ ਤੇ ਚਾਕ ਤੇ ਜਿਹੜੇ ਇਸ ਤਰ੍ਹਾਂ ਦੇ ਦੋ ਫਲਾਵਰ ਪਾਏ ਨੇ। ਇੱਕ ਫਲਾਵਰ ਆਪਣਾ ਇੱਧਰ ਆਊਗਾ, ਇੱਕ ਫਲਾਵਰ ਆਪਣਾ ਦੂਸਰੀ ਸਾਈਡ ਤੇ ਆਊਗਾ। ਤੇ ਇਹਨਾਂ ਦੇ ਘੇਰੇ ਜਿਹੜੇ ਬਹੁਤ ਜ਼ਿਆਦਾ 26-26 ਇੰਚ ਘੇਰੇ ਤੇ ਆਪਾਂ ਇਹ ਰੈਡੀ ਕੀਤੇ ਆ। ਠੀਕ ਹੈ ਜੀ, ਲਓ ਜੀ ਚੈੱਕ ਕਰੋ। ਤੇ ਚਾਰੋਂ ਫੋਰ ਸਾਈਡ ਇਹਦੇ ਇਸ ਤਰ੍ਹਾਂ ਦਾ ਕੱਟ ਵਰਕ ਕੀਤਾ ਨੀਚੇ ਤੇ ਉੱਪਰ। ਠੀਕ ਹੈ ਜੀ, ਚਾਕ ਦੀ ਲੰਬਾਈ ਦੇ ਹਿਸਾਬ ਦੇ ਨਾਲ ਜਿਹੜਾ ਕੱਟ ਵਰਕ ਦੇ ਕੇ ਇਹਨੂੰ ਆਪਾਂ ਤਿਆਰ ਕੀਤਾ। ਤੇ ਇਸ ਤਰ੍ਹਾਂ ਦੇ ਦੇਖੋ ਫਲਾਵਰ ਪਾਏ ਨੇ। ਦੁਪੱਟਾ ਕਸਟਮਰ ਦੇਖੋ ਨਾਲ ਦਾ ਵੀ ਡਾਈ ਕਰਵਾ ਸਕਦਾ ਹੈ ਨਾ, ਤੇ ਫਲਾਵਰ ਨਾਲ ਦਾ ਵੀ ਡਾਈ ਕਰਵਾ ਸਕਦਾ। ਬਹੁਤ ਹੀ ਸੋਹਣਾ ਕੰਬੀਨੇਸ਼ਨ ਬਣੂਗਾ। ਲਓ ਜੀ, ਇਹ ਵਾਲਾ ਸੂਟ ਆਪਾਂ ਇਸ ਤਰ੍ਹਾਂ ਵਰਕ ਕੀਤਾ। ਲਓ ਜੀ, ਹੁਣ ਆਪਾਂ ਇਹ ਵਾਲਾ ਸੂਟ ਜਿਹੜਾ ਆਪਣਾ ਕੱਲ੍ਹ ਲੱਗਿਆ ਹੋਇਆ ਸੀ, ਇਹਨੂੰ ਵੀ ਬਹੁਤ ਜ਼ਿਆਦਾ ਤੁਸੀਂ ਪਿਆਰ ਕੀਤਾ, ਕਿਉਂਕਿ ਹਜੇ ਆਪਾਂ ਫਸਟ ਟਾਈਮ ਇਹ ਵਾਲਾ ਵਰਕ ਬਣਾਇਆ। ਇੱਕ ਆਪਾਂ ਪਹਿਲਾਂ ਬਣਾਇਆ ਸੀ, ਉਹਦਾ ਥੋੜ੍ਹਾ ਜਿਹਾ ਫਲਾਵਰ ਦਾ ਫਰਕ ਸੀ। ਲਓ ਜੀ, ਇਹ ਵਾਲਾ ਬਹੁਤ ਹੀ ਸੋਹਣਾ ਜਿਹਾ ਦੇਖੋ, ਖਾਕੀ ਜਿਹਾ ਕਲਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਨਾ, ਤੇ ਇਹਦੇ 'ਤੇ ਆਪਾਂ ਇਹ ਵਾਲੇ ਕਲਰ ਪਾ ਕੇ ਜਿਹੜਾ ਇਹਨੂੰ ਵਰਕ ਕੀਤਾ। ਸੇਮ ਡਿਜ਼ਾਈਨ ਘੇਰੇ 'ਤੇ ਹੋਊਗੀ, ਸੇਮ ਡਿਜ਼ਾਈਨ ਜਿਹੜੀ ਬਾਂਹ 'ਤੇ ਹੋਊਗੀ। ਠੀਕ ਹੈ ਜੀ, ਤੇ ਬਾਕੀ ਇਹ ਸੂਟ ਆਪਣੇ ਦੇਖੋ ਕਰੇਪ ਤੇ ਨੇ, ਇਹਨਾਂ 'ਤੇ ਤਾਂ ਆਪਾਂ ਨਿੱਕੀ ਨਿੱਕੀ ਬੂਟੀ ਪਾਈ ਹੈ ਸਾਰੇ ਸੂਟਾਂ 'ਤੇ, ਹੈ ਨਾ। ਤੇ ਇਹ ਤਾਂ ਠੀਕ ਜਿਹੇ ਸੂਟ ਨੇ, ਦੇਣ ਲੈਣ ਵਾਲੇ ਸੂਟ ਉਹਨਾਂ ਨੇ ਕੁਛ ਮੰਗਵਾਏ ਨੇ, ਹੈ ਨਾ। ਤੇ ਇਹ ਸੂਟ ਜਿਹੜੇ ਜਾਣਗੇ ਆਪਣੇ ਤਿਆਰ ਵਰਕ ਹੋ ਕੇ। ਠੀਕ ਹੈ ਜੀ, ਤੇ ਇਹ ਕੁਛ ਕੁ ਸੂਟ ਨੇ ਜਿਹੜੇ ਇਹ ਆਪਣੇ US ਜਾ ਰਹੇ ਨੇ। ਬਾਕੀ ਸੂਟ ਆਪਣੇ ਹੋਰ ਇੱਥੇ ਆਪਣੇ ਨੇੜੇ ਪਿੰਡਾਂ ਦੇ ਵਿੱਚ ਜਾਣ ਵਾਲੇ ਨੇ, ਉਹ ਵੀ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ। ਤੇ ਲਓ ਜੀ, ਇਹ ਆਪਣੀ ਅੱਜ ਛੋਟੀ ਜਿਹੀ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ। ਹੁਣ ਅੱਗੇ ਆਪਾਂ ਜਿਹੜੇ ਹੋਰ ਸੂਟ ਭੇਜਣ ਲੱਗੇ ਹਾਂ ਨਾ, ਫਰਸੀ ਸਲਵਾਰਾਂ ਵਾਲੇ ਬਹੁਤ ਪਿਆਰੇ ਜਿਹੇ ਕਲਰ ਨੇ, ਉਹਨਾਂ ਦੀ ਪੈਕਿੰਗ ਸ਼ੁਰੂ ਹੋਈ ਹੈ, ਬਸ ਕੀਤੀ ਹੈ। ਤੇ ਲਓ ਜੀ, ਪੈਕ ਕਰਕੇ ਉਹਨਾਂ ਦੀ ਵੀਡੀਓ ਵੀ ਵਿੱਚ ਐਡ ਕਰ ਦਾਂਗੇ। ਤੇ ਪਿਆਰੇ ਪਿਆਰੇ ਵਰਕ ਤੁਹਾਨੂੰ ਕਿੱਦਾਂ ਦੇ ਲੱਗੇ ਜ਼ਰੂਰ ਦੱਸਿਓ, ਹਨਾ। ਚਲੋ ਜੀ, ਇਹ ਸੂਟ ਆਪਣੇ ਜਿਹੜੇ ਆਪਣੇ ਤੁਹਾਨੂੰ ਦਿਖਾਈ ਦਿੱਤੇ ਆ, ਤੇ ਕੁਛ ਆਪਣੇ ਕੋਲੇ ਨਾ ਇਸ ਤਰ੍ਹਾਂ ਦੇ ਗਰਮ ਸੂਟਾਂ ਦੀ ਬਹੁਤ ਸੋਹਣੀ ਵੈਰਾਈਟੀ ਆ ਗਈ ਹੈ। ਇਹਨਾਂ 'ਚ ਕਾਫੀ ਸਾਰੇ ਕਲਰ ਤੁਹਾਨੂੰ ਮਿਲ ਜਾਣਗੇ। ਲਓ ਜੀ, ਇੱਕ ਸੂਟ ਆਪਾਂ ਇੱਧਰ ਤੇ ਵਰਕ ਤੇ ਲਵਾਉਣਾ ਇਹਨੂੰ ਆਪਾਂ, ਇਸ ਲਈ ਤਾਂ ਕੱਢ ਕੇ ਲਿਆਏ ਸੀ। ਲਓ ਜੀ, ਬਹੁਤ ਸੋਹਣਾ ਦੇਖੋ ਗਰਮ ਜਿਹੜਾ ਸਟੱਫ ਦੇ ਸੂਟ ਆਏ ਨੇ ਇਹ ਡੱਬੀ ਵਾਲੀ। ਇਹਨਾਂ ਤੇ ਤੁਸੀਂ ਕਿਹੋ ਜਿਹਾ ਵੀ ਵਰਕ ਕਰਵਾ ਸਕਦੇ ਹੋ, ਪੈਚ ਲਵਾ ਕੇ ਵੀ ਇਹਨਾਂ ਨੂੰ ਬਣਵਾ ਸਕਦੇ ਹੋ, ਹਨਾ, ਤੇ ਪਲੇਨ ਵੀ ਤਾਂ ਚੱਲ ਬਣਦੇ ਹੀ ਬਣਦੇ ਨੇ। ਤੇ ਇਹਦੇ ਤੇ ਹੁਣ ਆਪਾਂ ਛੋਟੀ ਛੋਟੀ ਬੂਟੀ ਪਾ ਕੇ ਵਰਕ ਕਰਾਂਗੇ, ਬਹੁਤ ਪਿਆਰਾ ਜਿਹਾ ਵਰਕ ਬਣਾਵਾਂਗੇ। ਤੇ ਲਓ ਜੀ, ਇੱਕ ਆਪਾਂ ਇਹ ਤੁਹਾਨੂੰ ਸਟੱਫ, ਕਿਉਂਕਿ ਹੁਣ ਜਿਵੇਂ ਸਰਦੀ ਆ ਗਈ ਹੈ, ਇਹਦੇ ਵਾਸਤੇ ਵੀ ਆਪਾਂ ਸਟੱਫ ਇਸ ਤਰ੍ਹਾਂ ਦੇ ਪਲੇਨ ਦੇ ਨਾਲ ਨਾਲ ਇਸ ਤਰ੍ਹਾਂ ਦੇ ਸਟੱਫ ਵੀ ਲੈ ਕੇ ਆਵਾਂਗੇ, ਜਿਨ੍ਹਾਂ ਨੂੰ ਤੁਸੀਂ ਕਿਵੇਂ ਵੀ ਰੈਡੀ ਕਰਵਾ ਸਕਦੇ ਹੋ, ਹਨਾ। ਤੇ ਚਲੋ ਜੀ, ਇਹ ਵਾਲਾ ਸੂਟ ਦੇਖੋ ਰੈਡੀ ਹੈ। ਇਹ ਆਪਾਂ ਮਿਨਰ ਲਗਾ ਕੇ ਰੈਡੀ ਕੀਤਾ, ਬਹੁਤ ਹੀ ਪਿਆਰਾ ਜਿਹਾ ਦੇਖੋ ਇਸ ਤਰ੍ਹਾਂ ਦਾ ਇਹਤੇ ਫਲਾਵਰ ਪਾਇਆ ਸਾਰੇ ਤੇ ਜਿਹੜਾ ਮਿਨਰ ਦਾ ਕੰਮ ਹੋਇਆ। ਲਓ ਜੀ, ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਕੋਰਨਰ ਤੇ, ਦੋਨੇ ਕੋਰਨਰਾਂ ਤੇ ਜਿਹੜੇ ਇਹਦੇ ਇਸ ਤਰ੍ਹਾਂ ਫਲਾਵਰ ਪਏ ਨੇ। ਲਓ ਜੀ, ਇਸ ਤਰ੍ਹਾਂ ਇਹਦੀ ਤਹਿ ਵੱਜੀ ਹੋਈ ਹੈ। ਲਓ ਜੀ, ਸੂਟ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਕਿਉਂਕਿ ਚਾਕ ਤੇ ਪੂਰੇ ਤੇ ਨਾ ਇਹਦੇ ਪ੍ਰੋਪਰ ਇਸ ਤਰ੍ਹਾਂ ਦੇਖੋ ਇਹ ਚਾਕ ਹੋਇਆ ਹੋਇਆ, ਸਾਰਾ ਮਿਨਰ ਦਾ ਕੰਮ ਹੋਇਆ ਹੋਇਆ। ਲਓ ਜੀ, ਇਸ ਤਰ੍ਹਾਂ ਦੇ ਸੂਟ ਵੀ ਜਿਹੜੇ ਤੁਸੀਂ ਆਪਣੇ ਤੋਂ ਵਰਕ ਕਰਵਾ ਸਕਦੇ ਹੋ। ਵਾਈਟ ਸੂਟ ਹੈ ਬਿਲਕੁਲ। ਲਓ ਜੀ, ਠੀਕ ਹੈ ਜੀ। ਤੇ ਬਸ ਹੁਣ ਇਸ ਤਰ੍ਹਾਂ ਸੂਟ ਜਿਹੜੇ ਡੇਲੀ ਵਾਂਗੂ ਆਪਣੇ ਕੋਲੇ ਬਣਦੇ ਰਹਿੰਦੇ ਨੇ ਤਿਆਰ। 'ਚ ਇੱਕ ਬਲੈਕ ਸੂਟ ਆਪਣੇ ਕੋਲੇ ਇਸ ਤਰ੍ਹਾਂ ਦਾ ਰੈਡੀ ਹੋ ਰਿਹਾ ਹੈ ਨਾ। ਇਹ ਵਾਈਟ ਕਲਰ ਹੈ, ਅੱਡੋ ਅੱਡੀ ਪਸੰਦ ਹੈ ਜੀ ਸਾਰਿਆਂ ਦੀ, ਹੈ ਨਾ। ਤੇ ਲਓ ਜੀ, ਠੀਕ ਹੈ। ਤੇ ਇਹ ਵਾਲੇ ਸੂਟ ਆਪਣੇ ਕੋਲੇ ਸ਼ਿਮਰ ਤੇ ਬਣੇ ਨੇ। ਲਓ ਜੀ, ਸਾਰੇ ਘੇਰੇ ਤੇ ਇਸ ਤਰ੍ਹਾਂ ਡਿਜ਼ਾਈਨ ਬਣਿਆ ਹੋਇਆ ਤੇ ਜਿਹੜਾ ਇਦਾਂ ਦਾ ਹੀ ਬਾਂਹ ਤੇ ਡਿਜ਼ਾਈਨ ਬਣਿਆ ਹੋਇਆ। ਲਓ ਜੀ, ਇਸ ਤਰ੍ਹਾਂ ਹੀ ਜਿਹੜਾ ਇਹਦੀ ਬਾਂਹ ਤੇ ਡਿਜ਼ਾਈਨ ਬਣਿਆ ਹੋਊਗਾ। ਲਓ ਜੀ, ਪਿਓਰ ਸ਼ਿਮਰ ਦੇ ਉੱਪਰ ਨੇ। ਤੇ ਇਹ ਸੂਟਾਂ ਦਾ ਪ੍ਰਾਈਜ਼ ਆਪਾਂ ਇੱਥੇ ਤੁਹਾਨੂੰ 1300 ਦੇ ਵਿੱਚ ਵਿਦ ਵਰਕ ਸੂਟਾਂ ਦਾ ਪ੍ਰਾਈਜ਼ ਜਿਹੜਾ ਰੱਖਿਆ ਹੋਇਆ, ਠੀਕ ਹੈ ਜੀ। ਲਓ ਜੀ, ਇੱਕ ਸੂਟ ਇਹ ਚੈੱਕ ਕਰੋ, ਇਹ ਵੀ ਜਿਹੜਾ ਸ਼ਿਮਰ ਦੇ ਉੱਪਰ ਬਣਿਆ ਹੋਇਆ। ਲਓ ਜੀ, ਇਸ ਤਰ੍ਹਾਂ ਦੇ ਫਲਾਵਰ ਪਾ ਕੇ। ਲਓ ਜੀ, ਬਹੁਤ ਹੀ ਦੇਖੋ ਸੌਫਟ ਵਾਲੀ ਜਿਹੜੀ ਇੱਥੇ ਸ਼ਿਮਰ ਆਪਾਂ ਲਗਾਈ ਹੋਈ ਹੈ। ਤੇ ਇਸ ਤਰ੍ਹਾਂ 3 2 3 ਦੇ ਫਲਾਵਰ ਪਾ ਕੇ ਇਹ ਸੂਟ ਜਿਹੜਾ ਬਣਾਇਆ ਹੋਇਆ। ਪੂਰੀ ਫਰੰਟ ਇਹਦੀ ਜਿਹੜੀ ਇਸ ਤਰ੍ਹਾਂ ਹੀ ਰੈਡੀ ਕੀਤੀ ਹੋਈ ਹੈ। ਲਓ ਜੀ, ਦੇਖੋ ਜੀ, ਲਓ ਜੀ, ਸੂਟ ਸਾਰੇ ਬਹੁਤ ਸੋਹਣੇ ਸੋਹਣੇ ਸੂਟ ਨੇ। ਇਸ ਤਰ੍ਹਾਂ ਪੂਰੀ ਫਰੰਟ ਜਿਹੜੀ ਇਹਦੀ ਆਪਾਂ ਤਿਆਰ ਕੀਤੀ ਹੈ। ਬਾਕੀ ਇਹਨੂੰ ਤੁਸੀਂ ਕਿੰਨੇ ਵੀ ਕਲਰ ਪਵਾ ਕੇ ਤਿਆਰ ਕਰਾ ਸਕਦੇ ਹੋ, ਇੱਕ ਨਾਲ ਵੀ ਕਰਾ ਸਕਦੇ ਹੋ, ਹਨਾ, ਜ਼ਿਆਦਾ ਕਲਰ ਪਵਾ ਕੇ ਵੀ ਜਿਹੜੇ ਤਿਆਰ ਕਰਵਾ ਸਕਦੇ ਹੋ। ਲਓ ਜੀ, ਦੋ ਸੂਟ ਆਪਣੇ ਕੋਲੇ ਇਹ ਅਵੇਲੇਬਲ ਨੇ। 1300 ਪ੍ਰਾਈਸ ਇਹਨਾਂ ਦਾ ਆਪਾਂ ਰੱਖਿਆ, ਵਿਦ ਵਰਕ, ਵਿਦ ਸਟੱਫ। ਲਓ ਜੀ, ਤੁਸੀਂ ਕੋਈ ਵੀ ਸੂਟ ਜਿਹੜਾ, ਇਹ ਸੂਟ ਸਾਰੇ ਆਰਡਰ ਤੇ ਰੈਡੀ ਹੋਏ ਹੋਏ ਨੇ ਤੇ ਸਾਰੇ ਹਲੇ ਕੁਛ ਕੁ ਬਣ ਰਹੇ ਨੇ, ਠੀਕ ਹੈ ਜੀ। ਚਲੋ ਜੀ, ਇਹ ਵਾਲੀ ਵੀਡੀਓ ਦਾ ਇੱਥੇ ਹੀ ਐਂਡ ਕਰਦੇ ਹਾਂ ਤੇ ਫਿਰ ਬਹੁਤ ਜਲਦ ਇਹਨਾਂ ਸੂਟਾਂ ਦਾ ਸਾਰਿਆਂ ਦੇ ਕਲਰ ਲੈ ਕੇ ਆਵਾਂਗੇ, ਹੈ ਨਾ। ਤੇ ਕਿਉਂਕਿ ਇੱਕ ਸੂਟ ਬਣਾ ਕੇ ਤੁਹਾਨੂੰ ਦਿਖਾ ਦਈਏ, ਫਿਰ ਦੇਖਦੇ ਇਹਨਾਂ ਦਾ ਰਿਸਪੌਂਸ ਕਿੱਦਾਂ ਦਾ ਮਿਲਦਾ। ਵੈਸੇ ਬਹੁਤ ਸੋਹਣਾ ਸਟੱਫ ਆ, ਦੇਖੋ। ਚਲੋ ਜੀ, ਅੱਜ ਵਾਲੀ ਵੀਡੀਓ ਦਾ ਇੱਥੇ ਹੀ ਐਂਡ ਕਰਦੇ ਹਾਂ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਨਵਾਂ ਜਾਂ ਕੋਈ ਹੋਰ ਟੌਪਿਕ ਲੈ ਕੇ, ਨਵਾਂ ਜਾਂ ਕੋਈ ਹੋਰ ਵਰਕ ਲੈ ਕੇ, ਠੀਕ ਹੈ ਜੀ। ਅੱਜ ਕੁਛ ਸੂਟ ਆਪਾਂ ਬਸ ਐਤਵਾਰ ਕਰਕੇ ਜਿਹੜੇ ਸੂਟ ਆਪਣੇ ਕੋਲੇ ਨਵੇਂ ਆਏ ਨੇ ਤੇ ਆਪਾਂ ਭੇਜਣੇ ਆ, ਉਹੀ ਤੁਹਾਨੂੰ ਦਿਖਾਏ ਨੇ। ਤੇ ਚਲੋ ਜੀ, ਆਪਣੀ ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ।